ਜਿੰਦਾਬਾਦ! ਮਹਾਰਾਣੀ ਪਰਨੀਤ ਕੌਰ ਜੀ ਜਿੰਦਾਬਾਦ!
ਇੱਕ ਮਿੰਟ ਨਾ ਕਰ ਤੂੰ ਬਿੱਟੂ।
ਓਏ ਬਿੱਟੂ, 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 ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ।
ਬਸ 1.5 ਘੰਟਾ ਮੇਰਾ ਉੱਥੇ ਚੱਲਿਆ। ਮੈਂ ਨਾ, ਬਸ ਮੈਂ ਕੱਲੀ ਹੋਈ ਗਈ ਸੀ।
ਅੱਛਾ, ਫਸਟ ਟਾਈਮ ਗਏ ਸੀ ਜੀ?
ਨਹੀਂ, ਨਹੀਂ, ਮੈਂ ਤਾਂ ਚਾਰ ਪੰਜ ਵਾਰੀ ਜਾਈ।
45 ਸਾਲ ਤੋਂ ਜੁੜਿਆ ਹੋਇਆ।
ਤੇ ਮੈਂ ਬਹੁਤ ਅੱਛਾ ਘੰਟਾ ਭਰ ਅਸੀਂ ਬੈਠੇ ਰਹੇ, ਖਾਣਾ ਉਹਨਾਂ ਨੇ ਮੈਨੂੰ ਖਿਲਾਇਆ, ਮਿਲ ਕੇ ਫਿਰ। ਹਾਂਜੀ, ਠੀਕ ਆ।
ਐਕਸ ਮਿਨਿਸਟਰ ਕੇਂਦਰ ਸਰਕਾਰ, ਮੌਜੂਦਾ ਸਾਂਸਦ ਲੋਕ ਸਭਾ ਪਟਿਆਲਾ, ਉਹ ਅੱਜ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇਸ ਕਾਰਜਕਰਤਾ ਸੰਮੇਲਨ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਡਾਕਟਰ ਜੀਵਨ ਦੱਤ ਜੀ ਸ਼ੈਲੀ, ਸਾਡੇ ਨਾਭਾ ਤੇ ਕਿਰਪਾ ਕਰਕੇ ਮੰਚ ਤੇ ਆ ਜਾਓ। ਉਹਨਾਂ ਦੇ ਨਾਲ ਸਾਡੇ ਜਨਤਾ ਪਾਰਟੀ ਨਾਭਾ ਵੱਲੋਂ ਤੇ ਨਾਭਾ ਇਲਾਕਾ ਵੱਲੋਂ ਉਹਨਾਂ ਦਾ ਹਾਰਦਿਕ ਅਭਿਨੰਦਨ। ਨਾਲ ਸਾਡੇ ਨਾਭੇ ਦੀ ਇੱਕ ਬਹੁਤ ਬੜੀ ਸ਼ਖਸੀਅਤ ਜੋ ਭਾਰਤੀ ਜਨਤਾ ਪਾਰਟੀ ਨੂੰ ਉਚਾਈਆਂ ਵੱਲ ਲੈ ਕੇ ਦਿਨ ਯਤਨ ਪ੍ਰਯਾਸ ਕਰ ਰਹੀ ਹੈ, ਮੇਰੀ ਮੁਰਾਦ ਰਜੇਸ਼ ਬਾਂਸਲ ਬੱਬੂ ਜੀ, ਕਿਉਂਕਿ ਹਿੰਦੁਸਤਾਨ ਮੋਦੀ ਜੀ ਦੇ ਪ੍ਰਤੀਨਿਧਤਾ ਦੇ ਵਿੱਚ ਅੱਜ ਹਿੰਦੁਸਤਾਨ ਹੀ ਨਹੀਂ ਅੱਗੇ ਵਧ ਰਿਹਾ, ਉਹ ਤੇ ਸਾਰੇ ਸਮਾਜਿਕ ਤੇ ਵਪਾਰਿਕ ਸੰਸਥਾਵਾਂ ਅੱਜ ਇਸ ਕਾਰਜਕ੍ਰਮ 'ਚ ਆਏ ਨੇ। ਮੈਂ ਤਹਿ ਦਿਲੋਂ ਉਹਨਾਂ ਦਾ ਸਵਾਗਤ
ਜੈ ਸ਼੍ਰੀ ਰਾਮ। ਅੱਜ ਸਾਡੇ ਵਿਚਕਾਰ
ਮਹਾਰਾਣੀ
ਮਹਾਰਾਣੀ ਪਰਨੀਤ ਕੌਰ ਜੀ ਕੋਲੋਂ ਆਸ਼ੀਰਵਾਦ ਲੈ ਕੇ ਜੁਆਇਨ ਕਰੋ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਿਵਾਰ ਹੈ, ਉਹ ਵਧਣਾ ਹੈ। ਪਰ ਆਪਾਂ ਗੱਲਾਂ ਜ਼ਰੂਰ ਕਰਾਂਗੇ ਆਪਣੇ ਵਿਧਾਨ ਸਭਾ ਹਲਕਾ ਨਾਭਾ ਦੀਆਂ। ਸਿੰਘ ਜੀ ਨੰਬਰਦਾਰ, ਪਿੰਡ ਦੇ ਨੰਬਰਦਾਰ ਸਾਹਿਬ ਵੀ ਅੱਜ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਅਤੇ ਇਹਦੇ ਨਾਲ ਹੀ ਪਿੰਡ ਡਕੌਂਦਾ ਦੀ ਉੱਘੀ ਸ਼ਖਸੀਅਤ, ਜੋ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਮੇਰਾ ਸਿੰਘ ਜੀ ਡਕੌਂਦਾ। ਗਰੁੱਪ ਫੋਟੋ ਆਪਾਂ ਬਾਅਦ ਚੋਂ ਕਰ ਲਾਂਗੇ ਜੀ। ਮਹਾਰਾਣੀ ਸਾਹਿਬ, ਕੁਲਦੀਪ ਸਿੰਘ ਡਕੌਂਦਾ ਜੀ। ਸੋ ਇਹਨਾਂ ਦੀ ਸਾਰੀ ਟੀਮ। ਇਹਦੇ ਨਾਲ ਹੀ ਮੈਂ ਬੇਨਤੀ ਕਰਦਾ ਸਰਪੰਚ ਹਰਜਿੰਦਰ ਸਿੰਘ ਜੀ ਘਨੁੜਕੀ ਵਾਲੇ, ਜੋ ਕਾਂਗਰਸ ਪਾਰਟੀ ਦੇ ਵਿੱਚ ਰਹੇ ਨੇ, ਅਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ, ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਟੀਮ ਨੂੰ ਬੁਲਾ ਲਓ।
ਕਰਨਗੇ ਭਾਰਤੀ ਜਨਤਾ ਪਾਰਟੀ ਮਹਾਰਾਣੀ ਪਰਨੀਤ ਕੌਰ ਜੀ ਤੋਂ ਆਸ਼ੀਰਵਾਦ ਲੈ ਕੇ। ਮਹਾਰਾਣੀ ਸਾਹਿਬ, ਇਹ ਪਿੰਡਾਂ ਦੀ ਕਰੀਮ ਹੈ। ਸਤਿ ਸ੍ਰੀ ਅਕਾਲ। ਹਰਜਿੰਦਰ ਸਿੰਘ ਜੀ ਘਨੁੜਕੀ ਵਾਲੇ, ਸਾਬਕਾ ਸਰਪੰਚ, ਸਾਬਕਾ ਸਰਪੰਚ ਕਾਂਗਰਸ ਪਾਰਟੀ। ਅਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਦਾ ਹਾਂ, ਮਨਦੀਪ ਸਿੰਘ, ਪਿੰਡ ਬਾਬਰਪੁਰ ਤੋਂ ਮਨਦੀਪ ਸਿੰਘ, ਜੋ ਕਿ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ।
ਆਪਣੇ ਬਹੁਤ ਵੱਡੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਸਵਾਗਤ ਹੈ। ਭਾਰਤ ਮਾਤਾ ਕੀ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ।
ਜੈ! ਹੁਣ ਮੈਂ
ਵਧੀਆ ਦੇਖ ਰਹੇ ਹਾਂ, ਸ਼ੁਰੂਆਤ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਵੱਧਦੀ ਜਾਊਗੀ ਔਰ ਅੰਤ ਦੇ ਵਿੱਚ ਨਤੀਜੇ ਵੀ ਵਧੀਆ ਨਿਕਲਣਗੇ।
ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੋਈ, ਉਹਦੇ ਸੰਬੰਧ ਚ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਵਜ੍ਹਾ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੋਰਟ ਦੇ ਵਿੱਚ ਬਹਿਸ ਹੋ ਰਹੀ ਹੈ ਇਸ ਟਾਈਮ ਔਰ ਕੋਈ ਉਹਨਾਂ ਨੇ ਸਬੂਤ ਲੈ ਕੇ ਹੀ ਇੱਕ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੇਖੋ ਕੋਰਟ ਦੇ ਵਿੱਚ ਕੀ ਹੁੰਦਾ, ਕੀ ਨਹੀਂ ਹੁੰਦਾ, ਉਹ ਦੇਖਦੇ ਹਾਂ। ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ ਔਰ ਜੇ ਇਹ ਬੀਜੇਪੀ ਦੀ ਸਰਕਾਰ ਹੈ, ਇਹ ਸਰਕਾਰ ਦੀ ਹੀ ਇੱਕ ਏਜੰਸੀ ਈਡੀ, ਜਿਹੜੀ ਇੰਡੀਪੈਂਡੈਂਟਲੀ ਕੰਮ ਕਰਦੀ ਹੈ, ਉਹਨਾਂ ਨੇ ਸਾਰੇ ਸਬੂਤ ਲੈ ਕੇ ਨੌ ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਸੋ ਜੋ ਹੋ ਰਿਹਾ ਹੈ ਉਹ ਕਾਨੂੰਨ ਦੇ ਰਾਹੀਂ ਹੋ ਰਿਹਾ ਹੈ ਔਰ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ ਕਾਂਗਰਸ ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ? ਦੇਖੋ, ਮੇਰੇ ਮੁਤਾਬਕ ਇਹ ਲੈਟਰ ਨਹੀਂ ਆਉਣਾ ਚਾਹੀਦਾ ਸੀ ਕਿਉਂਕਿ ਇਹ ਪਤਾ ਨਹੀਂ ਕੋਈ ਕਾਨੂੰਨ ਹੋਗਾ, ਉਸ ਦੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਹੈ। ਮੈਂ ਇਹ ਕਾਨੂੰਨ ਤਾਂ ਮੈਨੂੰ ਵੀ ਨਹੀਂ ਪਤਾ ਸੀ, ਪਰ ਮੈਂ ਆਪਣੇ ਵੱਲੋਂ ਜ਼ਰੂਰ ਮੂਸੇਵਾਲਾ ਜੀ ਔਰ ਉਹਨਾਂ ਦੀ ਧਰਮ ਪਤਨੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਅੰਨੇ ਹਜ਼ਾਰੇ ਵੱਲੋਂ ਜਿਹੜੇ ਨਾਲ ਤੋਰੇ ਸੀ ਤੇ ਉਹ ਵੀ ਖਿਲਾਫ ਹੋ ਗਏ ਨੇ। ਉਹਨਾਂ ਨੇ ਕਿਹਾ ਵੀ ਜਿਹੜੇ ਮੈਂ ਤਾਂ ਪਹਿਲਾਂ ਕਿਹਾ ਸੀ ਪਾਲਿਸੀ ਗਲਤ ਆ, ਫਿਰ ਇਹਨਾਂ ਨੇ ਪਾਲਿਸੀ ਬਣਾ ਕੇ ਵੱਡਾ ਕਰਪਸ਼ਨ ਕੀਤੀ ਆ। ਕਿਸ ਤਰ੍ਹਾਂ ਦੇ ਅੰਨੇ ਹਜ਼ਾਰੇ ਮੇਨ ਸੀ ਇਹਨਾਂ ਦੇ?
ਚਲੋ, ਅੰਨਾ ਹਜ਼ਾਰੇ ਜੀ ਬਹੁਤ ਹੀ ਰਿਸਪੈਕਟਡ ਔਰ ਸੋਸ਼ਲ ਐਕਟਿਵਿਸਟ ਹੈਗੇ ਨੇ, ਤਾਂ ਉਹਨਾਂ ਨੇ ਜੋ ਕਿਹਾ ਕੁਝ ਸੋਚ ਸਮਝ ਕੇ ਹੀ ਕਿਹਾ ਹੋਣਾ ਹੈ।
ਇਸ ਦੇ ਉੱਤੇ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਇਹ ਕੋਈ ਵੀ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੈ ਔਰ ਹੁਣ ਜੋ ਕਾਨੂੰਨ ਡਿਸਾਈਡ ਕਰੇਗਾ, ਉਹੀ ਹੋਏਗਾ।
ਤੁਹਾਡੀ ਰਾਏ ਮੁਤਾਬਕ ਕੀ ਲੱਗਦਾ ਜੀ?
ਮੇਰੀ ਰਾਏ ਹੈ ਨਹੀਂ, ਮੈਂ ਲਾਇਰ ਨਹੀਂ ਹਾਂ ਜੀ।
ਉਹ ਕਹਿੰਦੇ ਬੀਜੇਪੀ ਕਰਾ ਰਹੀ ਹੈ ਸਾਰਾ ਕੁਝ, ਜੋ ਕੁਝ ਕਰਾ ਰਹੀ ਆ ਬੀਜੇਪੀ ਕਰਾ ਰਹੀ ਹੈ। ਤੁਸੀਂ ਵੀ ਹੁਣ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹੋ। ਕੇਜਰੀਵਾਲ ਤੇ ਆਮ ਆਦਮੀ ਪਾਰਟੀ ਜਿਹੜੇ ਵੀ ਵਿਧਾਇਕ ਨੇ ਜਾਂ ਮੰਤਰੀ ਨੇ, ਉਹੀ ਗੱਲ ਕਹਿ ਰਹੇ ਨੇ, ਧਰਨਾ ਚੱਲ ਰਿਹਾ ਮੋਹਾਲੀ।
ਚਲੋ, ਉਹ ਤਾਂ ਪੋਲੀਟਿਸਾਈਜ਼ ਕਰ ਰਹੇ ਹੈ। ਇਹ ਈਡੀ ਦਾ ਮਾਮਲਾ ਹੈ। ਇਹ ਇਹੋ ਜਿਹਾ ਜਿਹੜਾ ਮਾਮਲਾ ਹੈ, ਜਿਹੜੀ ਮਰਜ਼ੀ ਤੁਸੀਂ ਪਾਰਟੀ ਨੂੰ ਬਿਲੋਂਗ ਕਰੋ, ਜੋ ਵੀ ਹੈ, ਜੋ ਗਵਰਨਮੈਂਟ ਦਾ ਕੰਮ ਹੈ, ਉਹ ਗਵਰਨਮੈਂਟ ਕਰ ਰਹੀ ਹੈ।
ਘੁਟਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸ਼ਰਾਬ ਘੁਟਾਲੇ ਨੂੰ, ਜਿਹੜੇ ਹੈ ਹੋਰ ਵੀ ਅੰਦਰ ਨੇ ਇਹਨਾਂ ਦੇ?
ਦੇਖੋ, ਸਾਰਾ ਕੁਝ ਪਹਿਲੇ ਬਾਹਰ ਆ ਲੈਣ ਦਿਓ, ਫਿਰ ਮੈਥੋਂ ਬਾਈਟ ਲੈਣਾ।
ਹੋ ਸਕਦਾ ਵੱਡਾ ਘੁਟਾਲਾ, ਵੱਡਾ ਘੁਟਾਲਾ।
ਵੱਡਾ ਹੀ ਹੋਣਾ ਜਿਹੜਾ ਈਡੀ ਨੇ ਚੱਕ ਲਿਆ। ਬਸ, ਪਲੀਜ਼।
ਇੱਕ ਮਿੰਟ ਜੀ, ਗੱਲ ਤਾਂ ਇਹਦੇ ਜਿਹੜੇ ਸ਼ਰਾਬ ਘੁਟਾਲੇ ਦੇ ਵਿੱਚ ਪੈਸਿਆਂ ਦੀ ਦੁਰਵਰਤੋਂ ਕੀਤੀ ਗਈ ਆ, ਉਹ ਇਲੈਕਸ਼ਨ ਜਿਹੜੇ ਗੋਆ ਹੋਏ ਸੀ, 45 ਕਰੋੜ ਉਧਰ ਵੀ ਵਰਤਿਆ ਗਿਆ, ਕਿਵੇਂ ਦੇਖਦੇ ਹੋ?
ਹਾਂਜੀ, ਹਾਂਜੀ। ਦੇਖੋ, ਸਾਰਾ ਕੁਝ ਆ ਲੈਣ ਦਿਓ। ਜੇ ਉੱਥੇ ਭੇਜ ਕੇ ਇਹਨਾਂ ਨੇ ਹਵਾਲੇ ਦੇ ਵਿੱਚ ਭੇਜਿਆ, ਉਹ ਵੀ ਗਲਤ ਗੱਲ ਹੈ।
ਜੀ, ਚੋਣਾਂ ਤੇ ਕਿੱਡਾ ਕੁ ਅਸਰ ਪਊਗਾ?
ਇਹ ਅਸਰ ਤਾਂ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਇਸ ਤੇ ਜਿੱਤੀ ਥੀ ਕਿ ਬਹੁਤ ਕਰਪਸ਼ਨ ਫ੍ਰੀ ਪਾਰਟੀ ਹੈ, ਬਹੁਤ ਵਧੀਆ ਪਾਰਟੀ ਹੈ। ਹੁਣ ਉਹਨਾਂ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਜੇ ਪ੍ਰੂਵ ਹੋ ਜਾਣ ਤਾਂ ਫਿਰ ਜ਼ਰੂਰ ਅਸਰ ਪਊਗਾ।
ਇਹਦਾ ਫਾਇਦਾ ਕਿਹਨੂੰ ਹੋਣਾ ਹੈ? ਕਾਂਗਰਸ ਨੂੰ ਹੋਣਾ, ਬੀਜੇਪੀ ਨੂੰ ਹੋਣਾ, ਅਕਾਲੀ ਦਲ ਨੂੰ ਹੋਣਾ?
ਦੇਖੋ, ਇਹ ਜੋ ਸਾਡੀ ਪ੍ਰਜਾ ਹੈ ਨਾ, ਲੋਕ ਨੇ, ਉਹ ਦੱਸਣਗੇ ਕਿਹਨੂੰ ਫਾਇਦਾ ਹੋਊਗਾ।
ਅੱਜ ਜੇ ਬੀਜੇਪੀ ਵਿੱਚ ਜੁਆਇਨ ਕਰ ਰਹੇ ਨੇ ਪੰਚ ਸਰਪੰਚ, ਕੀ ਕਹਿਣਾ?
ਇੱਕ ਮਿੰਟ ਜੀ।
ਹਾਂਜੀ।
ਇੱਕ ਮਿੰਟ।
ਬਹੁਤ ਜੁਆਇਨਿੰਗ ਹੋ ਰਹੀ ਹੈ ਅੱਜ ਬੀਜੇਪੀ।
ਸਾਨੂੰ ਬਹੁਤ ਖੁਸ਼ੀ ਹੈ ਕਿ ਬੀਜੇਪੀ ਦੇ ਵਿੱਚ ਜੁਆਇਨ ਕਰ ਰਹੇ ਹੈ, ਸਮਰਥਨ ਦੇ ਰਹੇ ਹੈ। ਇਹ ਲੋਕਾਂ ਦਾ ਤੁਸੀਂ ਦੇਖ ਲਓ ਝੁਕਾਓ ਕਿਸ ਪਾਸੇ ਜਾ ਰਿਹਾ ਹੈ।
ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਜੀ, ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਪਟਿਆਲਾ, ਵਿਧਾਨ ਸਭਾ ਹਲਕਾ ਨਾਭਾ ਦੀ ਪਹਿਲੀ ਫੇਰੀ ਤੇ ਆਏ ਨੇ, ਜਿਸ ਦੇ ਵਿੱਚ ਕਾਫੀ ਪੰਚਾਇਤਾਂ 'ਚ ਜੁਆਇਨ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਵੀ ਝਟਕੇ ਲੱਗਣੇ ਆ, ਕਾਂਗਰਸ ਪਾਰਟੀ ਨੂੰ ਵੀ ਝਟਕੇ ਲੱਗਣੇ ਆ ਤੇ ਹੁਣ ਤੁਹਾਡੇ ਸਾਹਮਣੇ ਜੁਆਇਨਿੰਗਾਂ ਹੋਣੀਆਂ, ਫਿਰ ਉਸ ਤੋਂ ਬਾਅਦ ਆਪਾਂ ਖੁੱਲ੍ਹ ਕੇ ਵਿਚਾਰ ਚਰਚਾ ਕਰਦੇ ਹਾਂ।
ਜਿਹੜੇ ਪੰਚ ਸਰਪੰਚ?
ਕਾਫੀ ਕਾਫੀ ਵੱਡੀ ਗਿਣਤੀ ਵਿੱਚ, ਕਾਫੀ ਵੱਡੀ ਗਿਣਤੀ ਵਿੱਚ।
ਦੇਖੋ, ਮਹਾਰਾਣੀ ਪਰਨੀਤ ਕੌਰ ਜੀ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇਹ ਨਾਭੇ 'ਚ ਪਹਿਲਾ ਪ੍ਰੋਗਰਾਮ ਹੈ ਜਿਹੜਾ ਕਿ ਬਹੁਤ ਸ਼ਾਰਟ ਟਾਈਮ ਤੇ ਆਸ ਤੋਂ ਮਤਲਬ ਕਿ ਬਹੁਤ ਜ਼ਿਆਦਾ ਲੋਕ ਆਏ ਨੇ। ਇਹ ਉਤਸ਼ਾਹ ਤੋਂ ਪਤਾ ਲੱਗਦਾ ਕਿ ਮਹਾਰਾਣੀ ਪਰਨੀਤ ਕੌਰ ਜੀ, ਜੇ ਇਹਨਾਂ ਨੂੰ ਟਿਕਟ ਜਦ ਵੀ ਮਿਲਦੀ ਹੈ, ਜਦ ਵੀ ਅਨਾਉਂਸ ਹੁੰਦੀ ਹੈ, ਤਾਂ ਬਹੁਤ ਲੱਖਾਂ ਹੀ ਵੋਟਾਂ ਨਾਲ ਜਿੱਤ ਪ੍ਰਾਪਤ ਕਰਨਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਇਹ ਜੁਆਇਨਿੰਗ ਵੀ ਹੋ ਰਹੀ ਹੈ ਅੱਜ ਵੱਡੀ ਗਿਣਤੀ।
ਹਾਂ, ਬਹੁਤ ਸਾਰੇ ਲੋਕ ਆਪਣੇ ਆਪ ਜੁਆਇਨ ਕਰ ਰਹੇ ਨੇ, ਉਹਨਾਂ ਦਾ ਨਾਮ ਬੋਲਾਂਗੇ ਤੁਸੀਂ। ਆਮ ਆਦਮੀ ਪਾਰਟੀ ਚੋਂ ਜ਼ਿਆਦਾ ਆ ਰਹੇ ਨੇ ਜੀ, ਕਾਂਗਰਸ ਚੋਂ ਆ ਰਹੇ ਨੇ, ਅਕਾਲੀ ਦਲ ਤਾਂ ਹੁਣ ਸਾਂਝਾ ਹੀ ਹੈ।